ਇੱਕ ਪ੍ਰਵਾਸੀ ਕਾਮੇ ਨੂੰ ਲੰਮੇ ਸਮੇਂ ਤੱਕ ਓਵਰਟਾਈਮ ਕਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਉਹ ਆਪਣੇ ਵੀਜ਼ੇ ਦੀ ਪ੍ਰੋਟੈਕਸ਼ਨ ਚਾਹੁੰਦਾ ਸੀ। ਇਸ ਦੇ ਸਬੰਧ ਵਿੱਚ ਹੁਣ ਉਸ ਦੀ ਕੰਪਨੀ Sollys Freight ਨੂੰ ਉਸ ਤੋਂ ਵਾਧੂ ਕੰਮ ਕਰਾਉਣ ਅਤੇ ਤਨਖਾਹ ਨਾ ਦੇਣ ਦੇ ਕਾਰਨ 14,000 ਡਾਲਰ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਹੈ। ਮਾਰਕਸ ਪੇਂਟਸ ਨੇ ਮਾਰਚ 2022 ਵਿੱਚ ਸੋਲਿਸ ਲਈ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਬਾਅਦ ਵਿੱਚ ਉਸ ਨੂੰ ਕੰਕਰੀਟ ਪਲਾਂਟ ਮੈਨੇਜਰ ਵਜੋਂ ਤਰੱਕੀ ਦੇ ਦਿੱਤੀ ਗਈ। ਨਵੀਂ ਭੂਮਿਕਾ ਦੇ ਹਿੱਸੇ ਵਜੋਂ ਉਹ ਕੁਝ ਵੀਕਐਂਡ ਅਤੇ ਹਫ਼ਤੇ ਦੇ ਵਿੱਚ 40 ਘੰਟੇ ਤੋਂ ਵੱਧ ਕੰਮ ਕਰਨ ਲਈ ਸਹਿਮਤ ਹੋ ਗਿਆ, ਪਰ ਸਿਰਫ ਆਪਸੀ ਸਮਝੌਤੇ ਦੁਆਰਾ ਅਤੇ ਓਵਰਟਾਈਮ ਲਈ 1.5 ਘੰਟੇ ਦੀ ਤਨਖਾਹ ਦੇ ਨਾਲ। ਇਸ ਦੇ ਬਾਵਜੂਦ ਰਿਕਾਰਡ ਦੱਸਦੇ ਹਨ ਕਿ ਪੇਂਟਸ ਨੇ ਨਿਯਮਤ ਤੌਰ ਤੇ ਬਹੁਤ ਜ਼ਿਆਦਾ ਘੰਟੇ ਕੰਮ ਕੀਤਾ, ਜਿਸ ਦੇ ਵਿੱਚ 12 ਸ਼ਨੀਵਾਰ ਵੀ ਸ਼ਾਮਲ ਸਨ। ਉਸਨੇ ਕਿਹਾ ਕਿ ਉਹ ਆਪਣੇ ਕੰਮ ਦੇ ਵੀਜ਼ੇ ਲਈ ਸੋਲਿਸ ਦੇ ਸਮਰਥਨ ਨਾਲ ਜੁੜੇ ਪਹਿਲਾਂ ਦੇ ਦਬਾਅ ਅਤੇ ਕੰਮ ਲਈ ਯੋਗ ਇਕਲੌਤੇ ਵਿਅਕਤੀ ਹੋਣ ਕਾਰਨ ਇਨਕਾਰ ਕਰਨ ਦੇ ਵਿੱਚ ਅਸਮਰੱਥਾ ਮਹਿਸੂਸ ਕਰਦਾ ਸੀ। ਇਹ ਮੁੱਦਾ ਜੁਲਾਈ 2022 ਵਿੱਚ ਉਦੋਂ ਸਾਹਮਣੇ ਆਇਆ, ਜਦੋਂ ਪੇਂਟਸ ਨੇ ਸ਼ੁਰੂ ਦੇ ਵਿੱਚ ਮੈਨੇਜਰ ਐਡ ਸੋਲੀ ਅਤੇ ਐਮਰਜੈਂਸੀ ਸ਼ਨੀਵਾਰ ਸ਼ਿਫਟ ਵਿੱਚ ਕੰਮ ਕਰਨ ਦੀ ਬੇਨਤੀ ਨੂੰ ਠੁਕਰਾ ਦਿੱਤਾ। ਇਨਕਾਰ ਅਤੇ ਉਪਲਬਧ ਡਰਾਈਵਰ ਦੀ ਘਾਟ ਤੋਂ ਨਿਰਾਸ਼ ਸੋਲੀ ਨੇ ਪੇਂਟਸ ਨੂੰ ਆਪਣੇ ਇਕਰਾਰਨਾਮੇ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾਈਆਂ ਅਤੇ ਆਪਣੇ ਵੀਜ਼ੇ ਲਈ ਕੰਪਨੀ ਦੇ ਸਮਰਥਨ ਦਾ ਹਵਾਲਾ ਵੀ ਦਿੱਤਾ। ਪੇਂਟਸ ਨੇ ਕਿਹਾ ਕਿ ਜੇਕਰ ਉਹ ਇਨਕਾਰ ਕਰਦਾ ਸੀ ਤਾਂ ਉਸ ਦੀ ਨੌਕਰੀ ਅਤੇ ਵੀਜ਼ਾ ਦੋਵੇਂ ਹੀ ਖਤਰੇ ਦੇ ਵਿੱਚ ਸਨ, ਇਸ ਲਈ ਉਹ ਕੰਮ ਕਰਨ ਲਈ ਸਹਿਮਤ ਹੋ ਜਾਂਦਾ ਸੀ। ਸੋਲੀ ਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਨੇ ਇਹ ਟਿੱਪਣੀ ਸਿਰਫ ਨਿਰਾਸ਼ਾ ਵਜੋਂ ਕੀਤੀ ਸੀ, ਨਾ ਕਿ ਕਿਸੇ ਧਮਕੀ ਦੇਣ ਨੂੰ। ਹਾਲਾਂਕਿ ਇਹ ਰੁਜ਼ਗਾਰ ਸੰਬੰਧੀ ਅਥਾਰਟੀ, ਯਾਨੀ ਕਿ ERA ਨੇ ਜੂਨ ਦੇ ਵਿੱਚ ਜਾਰੀ ਕੀਤੇ ਗਏ ਇੱਕ ਫੈਸਲੇ ਦੇ ਵਿੱਚ ਪਾਇਆ ਗਿਆ ਹੈ ਕਿ ਦਬਾਅ ਨੇ ਪੇਂਟਸ ਦੁਆਰਾ ਵਾਧੂ ਘੰਟੇ ਕੰਮ ਕਰਨ ਲਈ ਕਿਸੇ ਵੀ ਅਸਲ ਸਮਝੌਤੇ ਨੂੰ ਕਮਜ਼ੋਰ ਕੀਤਾ ਸੀ। ਅਗਸਤ 2022 ਦੇ ਵਿੱਚ ਪੇਂਟਸ ਨੇ ਕੰਮ ਕਰਨ ਦੀ ਸਥਿਤੀਆਂ ਤੇ ਸਮਝੌਤਾ ਕਰਨ ਤੋਂ ਬਾਅਦ ਅਧਿਕਾਰਤ ਤੌਰ ਤੇ ਪਲਾਂਟ ਮੈਨੇਜਰ ਦੀ ਭੂਮਿਕਾ ਸੰਭਾਲ ਲਈ, ਜਦੋਂ ਕਿ ਉਸਨੇ ਮੰਨਿਆ ਕਿ ਉਸ ਨੂੰ ਕੁਝ ਸ਼ਨੀਵਾਰ ਅਤੇ ਵਾਧੂ ਘੰਟੇ ਕੰਮ ਕਰਨ ਦੀ ਲੋੜ ਪੈ ਸਕਦੀ ਸੀ। ਇਹ ਇੱਕ ਸਮਝੌਤੇ ਦੁਆਰਾ ਹੋਣਾ ਸੀ ਤੇ ਇਸ ਲਈ ਉਸ ਨੂੰ ਭੁਗਤਾਨ ਵੀ ਕੀਤਾ ਜਾਣਾ ਸੀ। ਪਰ ERA ਨੇ ਪਾਇਆ ਹੈ ਕਿ ਪੇਂਟਸ ਕੋਲ ਵਾਧੂ ਕੰਮ ਨੂੰ ਰੱਦ ਕਰਨ ਲਈ ਕੋਈ ਅਸਲ ਯੋਗਤਾ ਨਹੀਂ ਸੀ। ਉਹ ਕੁਝ ਖਾਸ ਕੰਮਾਂ ਲਈ ਯੋਗਤਾ ਪ੍ਰਾਪਤ ਇਕੱਲਾ ਸਟਾਫ ਮੈਂਬਰ ਸੀ ਅਤੇ ਰੁਜ਼ਗਾਰ ਸਮਝੌਤੇ ਦੀ ਧਾਰਾ, ਜਿਸ ਦੇ ਵਿੱਚ ਓਵਰਟਾਈਮ ਸੀ, ਆਪਸੀ ਸਮਝੌਤੇ ਦੀ ਲੋੜ ਸੀ, ਨੂੰ ਅਰਥਪੂਰਨ ਤੌਰ ਤੇ ਬਰਕਰਾਰ ਨਹੀਂ ਰੱਖਿਆ ਗਿਆ ਸੀ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਟਿੱਪਣੀਆਂ ਵੀਜ਼ੇ ਨਾਲ ਸੰਬੰਧਿਤ ਧਮਕੀਆਂ ਦੇ ਤੌਰ ਤੇ ਨਹੀਂ ਸਨ। ਪੇਂਟਸ ਨੇ ਕਿਹਾ ਹੈ ਕਿ ਦਬਾਅ ਅਤੇ ਉਸ ਦੀ ਵੀਜ਼ਾ ਨਿਰਭਰਤਾ ਨੇ ਇਨਕਾਰ ਕਰਨਾ ਉਸ ਨੂੰ ਅਸੰਭਵ ਬਣਾ ਦਿੱਤਾ ਸੀ। ERA ਨੇ ਇਹ ਵੀ ਪਾਇਆ ਹੈ ਕਿ ਸੋਲਿਸ ਨੇ ਦੋ ਲਾਜ਼ਮੀ ਮਿਹਨਤਨਾਮੇ ਦੀਆਂ ਸਮੀਖਿਆਵਾਂ ਕਰਨ ਵਿੱਚ ਅਸਫਲ ਰਿਹਾ ਹੈ ਤੇ 3 ਮਹੀਨਿਆਂ ਦੀ ਪ੍ਰਮੋਸ਼ਨ ਅਵਧੀ ਤੋਂ ਬਾਅਦ ਅਤੇ ਦੂਜੀ ਸਮਝੌਤੇ ਦੀ ਵਰ੍ਹੇਗੰਢ ਤੱਕ ਉਸਨੇ ਪੇਂਟਸ ਨੂੰ ਕੁਝ ਵੀ ਨਹੀਂ ਦਿੱਤਾ। ਸੋਲਿਸ ਨੇ ਦਲੀਲ ਦਿੱਤੀ ਹੈ ਕਿ ਪੇਂਟਸ ਨੇ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਸਨ, ਪਰ ਅਥਾਰਟੀ ਨੇ ਇਹ ਵੀ ਕਿਹਾ ਹੈ ਕਿ ਸਮੀਖਿਆਵਾਂ ਦੀ ਲੋੜ ਸੀ ਅਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਕੀਤੀਆਂ ਜਾਣੀਆਂ ਚਾਹੀਦੀਆਂ ਸਨ। ਪੇਂਟਸ ਦੇ ਹੋਰ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਗਿਆ ਹੈ, ਜਿਸ ਵਿੱਚ ਦੋਸ਼ ਸ਼ਾਮਲ ਹਨ ਕਿ ਉਸ ਨੂੰ ਡਰਾਈਵਿੰਗ ਨਿਯਮਾਂ ਦੀ ਉਲੰਘਣਾ ਕਰਨ, ਗੈਰ ਸੰਬੰਧਿਤ ਕੰਮ ਕਰਨ ਅਤੇ ਨੁਕਸਦਾਰ ਠੋਸ ਡਿਲੀਵਰੀ ਲਈ ਨਿੱਜੀ ਜ਼ਿੰਮੇਵਾਰੀ ਸਵੀਕਾਰ ਕਰਨ ਲਈ ਮਜਬੂਰ ਕੀਤਾ ਗਿਆ ਸੀ। ਅਥਾਰਟੀ ਨੂੰ ਉਹਨਾਂ ਦਾਅਵਿਆਂ ਦਾ ਸਮਰਥਨ ਕਰਨ ਲਈ ਕੋਈ ਸਬੂਤ ਨਹੀਂ ਮਿਲਿਆ ਹੈ। ਉਸ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਵਿਅਕਤੀਗਤ ਹੀ ਪਾਈਆਂ ਗਈਆਂ ਸਨ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਸੋਲਿਸ ਦਾ ਮਾਣ ਸਨਮਾਨ ਦਾ ਨੁਕਸਾਨ, ਉਸ ਦੀਆਂ ਭਾਵਨਾਵਾਂ ਨੂੰ ਸੱਟ ਲੱਗਣ ਲਈ ਪੇਂਟਸ ਨੂੰ 14,000 ਡਾਲਰ ਦਾ ਮੁਆਵਜ਼ਾ ਦਿੱਤਾ ਜਾਵੇ। ਗੁਆਚੀ ਤਨਖਾਹ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈ। ਲਾਗਤਾਂ ਰਾਖਵੀਆਂ ਰੱਖੀਆਂ ਗਈਆਂ ਹਨ। ਦੋਵੇਂ ਧਿਰਾਂ ਨੂੰ ਨਿੱਜੀ ਤੌਰ ਤੇ ਹੱਲ ਕਰਨ ਲਈ ਵੀ ਕਿਹਾ ਗਿਆ ਹੈ। ਇੱਕ ਪ੍ਰਵਾਸੀ ਕਾਮੇ ਨੂੰ ਲੰਮੇ ਸਮੇਂ ਤੱਕ ਓਵਰਟਾਈਮ ਕਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਉਹ ਆਪਣੇ ਵੀਜ਼ੇ ਦੀ ਪ੍ਰੋਟੈਕਸ਼ਨ ਚਾਹੁੰਦਾ ਸੀ। ਇਸ ਦੇ ਸਬੰਧ ਵਿੱਚ ਹੁਣ ਉਸ ਦੀ ਕੰਪਨੀ Sollys Freight ਨੂੰ ਉਸ ਤੋਂ ਵਾਧੂ ਕੰਮ ਕਰਾਉਣ ਅਤੇ ਤਨਖਾਹ ਨਾ ਦੇਣ ਦੇ ਕਾਰਨ 14,000 ਡਾਲਰ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਹੈ। ਮਾਰਕਸ ਪੇਂਟਸ ਨੇ ਮਾਰਚ 2022 ਵਿੱਚ ਸੋਲਿਸ ਲਈ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਬਾਅਦ ਵਿੱਚ ਉਸ ਨੂੰ ਕੰਕਰੀਟ ਪਲਾਂਟ ਮੈਨੇਜਰ ਵਜੋਂ ਤਰੱਕੀ ਦੇ ਦਿੱਤੀ ਗਈ। ਨਵੀਂ ਭੂਮਿਕਾ ਦੇ ਹਿੱਸੇ ਵਜੋਂ ਉਹ ਕੁਝ ਵੀਕਐਂਡ ਅਤੇ ਹਫ਼ਤੇ ਦੇ ਵਿੱਚ 40 ਘੰਟੇ ਤੋਂ ਵੱਧ ਕੰਮ ਕਰਨ ਲਈ ਸਹਿਮਤ ਹੋ ਗਿਆ, ਪਰ ਸਿਰਫ ਆਪਸੀ ਸਮਝੌਤੇ ਦੁਆਰਾ ਅਤੇ ਓਵਰਟਾਈਮ ਲਈ 1.5 ਘੰਟੇ ਦੀ ਤਨਖਾਹ ਦੇ ਨਾਲ। ਇਸ ਦੇ ਬਾਵਜੂਦ ਰਿਕਾਰਡ ਦੱਸਦੇ ਹਨ ਕਿ ਪੇਂਟਸ ਨੇ ਨਿਯਮਤ ਤੌਰ ਤੇ ਬਹੁਤ ਜ਼ਿਆਦਾ ਘੰਟੇ ਕੰਮ ਕੀਤਾ, ਜਿਸ ਦੇ ਵਿੱਚ 12 ਸ਼ਨੀਵਾਰ ਵੀ ਸ਼ਾਮਲ ਸਨ। ਉਸਨੇ ਕਿਹਾ ਕਿ ਉਹ ਆਪਣੇ ਕੰਮ ਦੇ ਵੀਜ਼ੇ ਲਈ ਸੋਲਿਸ ਦੇ ਸਮਰਥਨ ਨਾਲ ਜੁੜੇ ਪਹਿਲਾਂ ਦੇ ਦਬਾਅ ਅਤੇ ਕੰਮ ਲਈ ਯੋਗ ਇਕਲੌਤੇ ਵਿਅਕਤੀ ਹੋਣ ਕਾਰਨ ਇਨਕਾਰ ਕਰਨ ਦੇ ਵਿੱਚ ਅਸਮਰੱਥਾ ਮਹਿਸੂਸ ਕਰਦਾ ਸੀ। ਇਹ ਮੁੱਦਾ ਜੁਲਾਈ 2022 ਵਿੱਚ ਉਦੋਂ ਸਾਹਮਣੇ ਆਇਆ, ਜਦੋਂ ਪੇਂਟਸ ਨੇ ਸ਼ੁਰੂ ਦੇ ਵਿੱਚ ਮੈਨੇਜਰ ਐਡ ਸੋਲੀ ਅਤੇ ਐਮਰਜੈਂਸੀ ਸ਼ਨੀਵਾਰ ਸ਼ਿਫਟ ਵਿੱਚ ਕੰਮ ਕਰਨ ਦੀ ਬੇਨਤੀ ਨੂੰ ਠੁਕਰਾ ਦਿੱਤਾ। ਇਨਕਾਰ ਅਤੇ ਉਪਲਬਧ ਡਰਾਈਵਰ ਦੀ ਘਾਟ ਤੋਂ ਨਿਰਾਸ਼ ਸੋਲੀ ਨੇ ਪੇਂਟਸ ਨੂੰ ਆਪਣੇ ਇਕਰਾਰਨਾਮੇ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾਈਆਂ ਅਤੇ ਆਪਣੇ ਵੀਜ਼ੇ ਲਈ ਕੰਪਨੀ ਦੇ ਸਮਰਥਨ ਦਾ ਹਵਾਲਾ ਵੀ ਦਿੱਤਾ। ਪੇਂਟਸ ਨੇ ਕਿਹਾ ਕਿ ਜੇਕਰ ਉਹ ਇਨਕਾਰ ਕਰਦਾ ਸੀ ਤਾਂ ਉਸ ਦੀ ਨੌਕਰੀ ਅਤੇ ਵੀਜ਼ਾ ਦੋਵੇਂ ਹੀ ਖਤਰੇ ਦੇ ਵਿੱਚ ਸਨ, ਇਸ ਲਈ ਉਹ ਕੰਮ ਕਰਨ ਲਈ ਸਹਿਮਤ ਹੋ ਜਾਂਦਾ ਸੀ। ਸੋਲੀ ਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਨੇ ਇਹ ਟਿੱਪਣੀ ਸਿਰਫ ਨਿਰਾਸ਼ਾ ਵਜੋਂ ਕੀਤੀ ਸੀ, ਨਾ ਕਿ ਕਿਸੇ ਧਮਕੀ ਦੇਣ ਨੂੰ। ਹਾਲਾਂਕਿ ਇਹ ਰੁਜ਼ਗਾਰ ਸੰਬੰਧੀ ਅਥਾਰਟੀ ਯਾਨੀ ਕਿ ERA ਨੇ ਜੂਨ ਦੇ ਵਿੱਚ ਜਾਰੀ ਕੀਤੇ ਗਏ ਇੱਕ ਫੈਸਲੇ ਦੇ ਵਿੱਚ ਪਾਇਆ ਗਿਆ ਹੈ ਕਿ ਦਬਾਅ ਨੇ ਪੇਂਟਸ ਦੁਆਰਾ ਵਾਧੂ ਘੰਟੇ ਕੰਮ ਕਰਨ ਲਈ ਕਿਸੇ ਵੀ ਅਸਲ ਸਮਝੌਤੇ ਨੂੰ ਕਮਜ਼ੋਰ ਕੀਤਾ ਸੀ। ਅਗਸਤ 2022 ਦੇ ਵਿੱਚ ਪੇਂਟਸ ਨੇ ਕੰਮ ਕਰਨ ਦੀ ਸਥਿਤੀਆਂ ਤੇ ਸਮਝੌਤਾ ਕਰਨ ਤੋਂ ਬਾਅਦ ਅਧਿਕਾਰਤ ਤੌਰ ਤੇ ਪਲਾਂਟ ਮੈਨੇਜਰ ਦੀ ਭੂਮਿਕਾ ਸੰਭਾਲ ਲਈ, ਜਦੋਂ ਕਿ ਉਸਨੇ ਮੰਨਿਆ ਕਿ ਉਸ ਨੂੰ ਕੁਝ ਸ਼ਨੀਵਾਰ ਅਤੇ ਵਾਧੂ ਘੰਟੇ ਕੰਮ ਕਰਨ ਦੀ ਲੋੜ ਪੈ ਸਕਦੀ ਸੀ। ਇਹ ਇੱਕ ਸਮਝੌਤੇ ਦੁਆਰਾ ਹੋਣਾ ਸੀ ਤੇ ਇਸ ਲਈ ਉਸ ਨੂੰ ਭੁਗਤਾਨ ਵੀ ਕੀਤਾ ਜਾਣਾ ਸੀ। ਪਰ ERA ਨੇ ਪਾਇਆ ਹੈ ਕਿ ਪੇਂਟਸ ਕੋਲ ਵਾਧੂ ਕੰਮ ਨੂੰ ਰੱਦ ਕਰਨ ਲਈ ਕੋਈ ਅਸਲ ਯੋਗਤਾ ਨਹੀਂ ਸੀ। ਉਹ ਕੁਝ ਖਾਸ ਕੰਮਾਂ ਲਈ ਯੋਗਤਾ ਪ੍ਰਾਪਤ ਇਕੱਲਾ ਸਟਾਫ ਮੈਂਬਰ ਸੀ ਅਤੇ ਰੁਜ਼ਗਾਰ ਸਮਝੌਤੇ ਦੀ ਧਾਰਾ, ਜਿਸ ਦੇ ਵਿੱਚ ਓਵਰਟਾਈਮ ਸੀ, ਆਪਸੀ ਸਮਝੌਤੇ ਦੀ ਲੋੜ ਸੀ, ਨੂੰ ਅਰਥਪੂਰਨ ਤੌਰ ਤੇ ਬਰਕਰਾਰ ਨਹੀਂ ਰੱਖਿਆ ਗਿਆ ਸੀ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਟਿੱਪਣੀਆਂ ਵੀਜ਼ੇ ਨਾਲ ਸੰਬੰਧਿਤ ਧਮਕੀਆਂ ਦੇ ਤੌਰ ਤੇ ਨਹੀਂ ਸਨ। ਪੇਂਟਸ ਨੇ ਕਿਹਾ ਹੈ ਕਿ ਦਬਾਅ ਅਤੇ ਉਸ ਦੀ ਵੀਜ਼ਾ ਨਿਰਭਰਤਾ ਨੇ ਇਨਕਾਰ ਕਰਨਾ ਉਸ ਨੂੰ ਅਸੰਭਵ ਬਣਾ ਦਿੱਤਾ ਸੀ। ERA ਨੇ ਇਹ ਵੀ ਪਾਇਆ ਹੈ ਕਿ ਸੋਲਿਸ ਨੇ ਦੋ ਲਾਜ਼ਮੀ ਮਿਹਨਤਨਾਮੇ ਦੀਆਂ ਸਮੀਖਿਆਵਾਂ ਕਰਨ ਵਿੱਚ ਅਸਫਲ ਰਿਹਾ ਹੈ ਤੇ 3 ਮਹੀਨਿਆਂ ਦੀ ਪ੍ਰਮੋਸ਼ਨ ਅਵਧੀ ਤੋਂ ਬਾਅਦ ਅਤੇ ਦੂਜੀ ਸਮਝੌਤੇ ਦੀ ਵਰ੍ਹੇਗੰਢ ਤੱਕ ਉਸਨੇ ਪੇਂਟਸ ਨੂੰ ਕੁਝ ਵੀ ਨਹੀਂ ਦਿੱਤਾ। ਸੋਲਿਸ ਨੇ ਦਲੀਲ ਦਿੱਤੀ ਹੈ ਕਿ ਪੇਂਟਸ ਨੇ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਸਨ, ਪਰ ਅਥਾਰਟੀ ਨੇ ਇਹ ਵੀ ਕਿਹਾ ਹੈ ਕਿ ਸਮੀਖਿਆਵਾਂ ਦੀ ਲੋੜ ਸੀ ਅਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਕੀਤੀਆਂ ਜਾਣੀਆਂ ਚਾਹੀਦੀਆਂ ਸਨ। ਪੇਂਟਸ ਦੇ ਹੋਰ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਗਿਆ ਹੈ, ਜਿਸ ਵਿੱਚ ਦੋਸ਼ ਸ਼ਾਮਲ ਹਨ ਕਿ ਉਸ ਨੂੰ ਡਰਾਈਵਿੰਗ ਨਿਯਮਾਂ ਦੀ ਉਲੰਘਣਾ ਕਰਨ, ਗੈਰ ਸੰਬੰਧਿਤ ਕੰਮ ਕਰਨ ਅਤੇ ਨੁਕਸਦਾਰ ਠੋਸ ਡਿਲੀਵਰੀ ਲਈ ਨਿੱਜੀ ਜ਼ਿੰਮੇਵਾਰੀ ਸਵੀਕਾਰ ਕਰਨ ਲਈ ਮਜਬੂਰ ਕੀਤਾ ਗਿਆ ਸੀ। ਅਥਾਰਟੀ ਨੂੰ ਉਹਨਾਂ ਦਾਅਵਿਆਂ ਦਾ ਸਮਰਥਨ ਕਰਨ ਲਈ ਕੋਈ ਸਬੂਤ ਨਹੀਂ ਮਿਲਿਆ ਹੈ। ਉਸ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਵਿਅਕਤੀਗਤ ਹੀ ਪਾਈਆਂ ਗਈਆਂ ਸਨ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਸੋਲਿਸ ਦਾ ਮਾਣ ਸਨਮਾਨ ਦਾ ਨੁਕਸਾਨ, ਉਸ ਦੀਆਂ ਭਾਵਨਾਵਾਂ ਨੂੰ ਸੱਟ ਲੱਗਣ ਲਈ ਪੇਂਟਸ ਨੂੰ 14,000 ਡਾਲਰ ਦਾ ਮੁਆਵਜ਼ਾ ਦਿੱਤਾ ਜਾਵੇ। ਗੁਆਚੀ ਤਨਖਾਹ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈ। ਲਾਗਤਾਂ ਰਾਖਵੀਆਂ ਰੱਖੀਆਂ ਗਈਆਂ ਹਨ। ਦੋਵੇਂ ਧਿਰਾਂ ਨੂੰ ਨਿੱਜੀ ਤੌਰ ਤੇ ਹੱਲ ਕਰਨ ਲਈ ਵੀ ਕਿਹਾ ਗਿਆ ਹੈ। ਇੱਕ ਪ੍ਰਵਾਸੀ ਕਾਮੇ ਨੂੰ ਲੰਮੇ ਸਮੇਂ ਤੱਕ ਓਵਰਟਾਈਮ ਕਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਉਹ ਆਪਣੇ ਵੀਜ਼ੇ ਦੀ ਪ੍ਰੋਟੈਕਸ਼ਨ ਚਾਹੁੰਦਾ ਸੀ। ਇਸ ਦੇ ਸਬੰਧ ਵਿੱਚ ਹੁਣ ਉਸ ਦੀ ਕੰਪਨੀ Sollys Freight ਨੂੰ ਉਸ ਤੋਂ ਵਾਧੂ ਕੰਮ ਕਰਾਉਣ ਅਤੇ ਤਨਖਾਹ ਨਾ ਦੇਣ ਦੇ ਕਾਰਨ 14,000 ਡਾਲਰ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਹੈ। ਮਾਰਕਸ ਪੇਂਟਸ ਨੇ ਮਾਰਚ 2022 ਵਿੱਚ ਸੋਲਿਸ ਲਈ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਬਾਅਦ ਵਿੱਚ ਉਸ ਨੂੰ ਕੰਕਰੀਟ ਪਲਾਂਟ ਮੈਨੇਜਰ ਵਜੋਂ ਤਰੱਕੀ ਦੇ ਦਿੱਤੀ ਗਈ। ਨਵੀਂ ਭੂਮਿਕਾ ਦੇ ਹਿੱਸੇ ਵਜੋਂ ਉਹ ਕੁਝ ਵੀਕਐਂਡ ਅਤੇ ਹਫ਼ਤੇ ਦੇ ਵਿੱਚ 40 ਘੰਟੇ ਤੋਂ ਵੱਧ ਕੰਮ ਕਰਨ ਲਈ ਸਹਿਮਤ ਹੋ ਗਿਆ, ਪਰ ਸਿਰਫ ਆਪਸੀ ਸਮਝੌਤੇ ਦੁਆਰਾ ਅਤੇ ਓਵਰਟਾਈਮ ਲਈ 1.5 ਘੰਟੇ ਦੀ ਤਨਖਾਹ ਦੇ ਨਾਲ। ਇਸ ਦੇ ਬਾਵਜੂਦ ਰਿਕਾਰਡ ਦੱਸਦੇ ਹਨ ਕਿ ਪੇਂਟਸ ਨੇ ਨਿਯਮਤ ਤੌਰ ਤੇ ਬਹੁਤ ਜ਼ਿਆਦਾ ਘੰਟੇ ਕੰਮ ਕੀਤਾ, ਜਿਸ ਦੇ ਵਿੱਚ 12 ਸ਼ਨੀਵਾਰ ਵੀ ਸ਼ਾਮਲ ਸਨ। ਉਸਨੇ ਕਿਹਾ ਕਿ ਉਹ ਆਪਣੇ ਕੰਮ ਦੇ ਵੀਜ਼ੇ ਲਈ ਸੋਲਿਸ ਦੇ ਸਮਰਥਨ ਨਾਲ ਜੁੜੇ ਪਹਿਲਾਂ ਦੇ ਦਬਾਅ ਅਤੇ ਕੰਮ ਲਈ ਯੋਗ ਇਕਲੌਤੇ ਵਿਅਕਤੀ ਹੋਣ ਕਾਰਨ ਇਨਕਾਰ ਕਰਨ ਦੇ ਵਿੱਚ ਅਸਮਰੱਥਾ ਮਹਿਸੂਸ ਕਰਦਾ ਸੀ। ਇਹ ਮੁੱਦਾ ਜੁਲਾਈ 2022 ਵਿੱਚ ਉਦੋਂ ਸਾਹਮਣੇ ਆਇਆ, ਜਦੋਂ ਪੇਂਟਸ ਨੇ ਸ਼ੁਰੂ ਦੇ ਵਿੱਚ ਮੈਨੇਜਰ ਐਡ ਸੋਲੀ ਅਤੇ ਐਮਰਜੈਂਸੀ ਸ਼ਨੀਵਾਰ ਸ਼ਿਫਟ ਵਿੱਚ ਕੰਮ ਕਰਨ ਦੀ ਬੇਨਤੀ ਨੂੰ ਠੁਕਰਾ ਦਿੱਤਾ। ਇਨਕਾਰ ਅਤੇ ਉਪਲਬਧ ਡਰਾਈਵਰ ਦੀ ਘਾਟ ਤੋਂ ਨਿਰਾਸ਼ ਸੌਲੀ ਨੇ ਪੇਂਟਸ ਨੂੰ ਆਪਣੇ ਇਕਰਾਰਨਾਮੇ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾਈਆਂ ਅਤੇ ਆਪਣੇ ਵੀਜ਼ੇ ਲਈ ਕੰਪਨੀ ਦੇ ਸਮਰਥਨ ਦਾ ਹਵਾਲਾ ਵੀ ਦਿੱਤਾ। ਪੇਂਟਸ ਨੇ ਕਿਹਾ ਕਿ ਜੇਕਰ ਉਹ ਇਨਕਾਰ ਕਰਦਾ ਸੀ ਤਾਂ ਉਸ ਦੀ ਨੌਕਰੀ ਅਤੇ ਵੀਜ਼ਾ ਦੋਵੇਂ ਹੀ ਖਤਰੇ ਦੇ ਵਿੱਚ ਸਨ, ਇਸ ਲਈ ਉਹ ਕੰਮ ਕਰਨ ਲਈ ਸਹਿਮਤ ਹੋ ਜਾਂਦਾ ਸੀ। ਸੌਲੀ ਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਨੇ ਇਹ ਟਿੱਪਣੀ ਸਿਰਫ ਨਿਰਾਸ਼ਾ ਵਜੋਂ ਕੀਤੀ ਸੀ, ਨਾ ਕਿ ਕਿਸੇ ਧਮਕੀ ਦੇਣ ਨੂੰ। ਹਾਲਾਂਕਿ ਇਹ ਰੁਜ਼ਗਾਰ ਸੰਬੰਧੀ ਅਥਾਰਟੀ ਯਾਨੀ ਕਿ ERA ਨੇ ਜੂਨ ਦੇ ਵਿੱਚ ਜਾਰੀ ਕੀਤੇ ਗਏ ਇੱਕ ਫੈਸਲੇ ਦੇ ਵਿੱਚ ਪਾਇਆ ਗਿਆ ਹੈ ਕਿ ਦਬਾਅ ਨੇ ਪੇਂਟਸ ਦੁਆਰਾ ਵਾਧੂ ਘੰਟੇ ਕੰਮ ਕਰਨ ਲਈ ਕਿਸੇ ਵੀ ਅਸਲ ਸਮਝੌਤੇ ਨੂੰ ਕਮਜ਼ੋਰ ਕੀਤਾ ਸੀ। ਅਗਸਤ 2022 ਦੇ ਵਿੱਚ ਪੇਂਟਸ ਨੇ ਕੰਮ ਕਰਨ ਦੀ ਸਥਿਤੀਆਂ ਤੇ ਸਮਝੌਤਾ ਕਰਨ ਤੋਂ ਬਾਅਦ ਅਧਿਕਾਰਤ ਤੌਰ ਤੇ ਪਲਾਂਟ ਮੈਨੇਜਰ ਦੀ ਭੂਮਿਕਾ ਸੰਭਾਲ ਲਈ, ਜਦੋਂ ਕਿ ਉਸਨੇ ਮੰਨਿਆ ਕਿ ਉਸ ਨੂੰ ਕੁਝ ਸ਼ਨੀਵਾਰ ਅਤੇ ਵਾਧੂ ਘੰਟੇ ਕੰਮ ਕਰਨ ਦੀ ਲੋੜ ਪੈ ਸਕਦੀ ਸੀ। ਇਹ ਇੱਕ ਸਮਝੌਤੇ ਦੁਆਰਾ ਹੋਣਾ ਸੀ ਤੇ ਇਸ ਲਈ ਉਸ ਨੂੰ ਭੁਗਤਾਨ ਵੀ ਕੀਤਾ ਜਾਣਾ ਸੀ। ਪਰ ERA ਨੇ ਪਾਇਆ ਹੈ ਕਿ ਪੇਂਟਸ ਕੋਲ ਵਾਧੂ ਕੰਮ ਨੂੰ ਰੱਦ ਕਰਨ ਲਈ ਕੋਈ ਅਸਲ ਯੋਗਤਾ ਨਹੀਂ ਸੀ। ਉਹ ਕੁਝ ਖਾਸ ਕੰਮਾਂ ਲਈ ਯੋਗਤਾ ਪ੍ਰਾਪਤ ਇਕੱਲਾ ਸਟਾਫ ਮੈਂਬਰ ਸੀ ਅਤੇ ਰੁਜ਼ਗਾਰ ਸਮਝੌਤੇ ਦੀ ਧਾਰਾ, ਜਿਸ ਦੇ ਵਿੱਚ ਓਵਰਟਾਈਮ ਸੀ, ਆਪਸੀ ਸਮਝੌਤੇ ਦੀ ਲੋੜ ਸੀ, ਨੂੰ ਅਰਥਪੂਰਨ ਤੌਰ ਤੇ ਬਰਕਰਾਰ ਨਹੀਂ ਰੱਖਿਆ ਗਿਆ ਸੀ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਟਿੱਪਣੀਆਂ ਵੀਜ਼ੇ ਨਾਲ ਸੰਬੰਧਿਤ ਧਮਕੀਆਂ ਦੇ ਤੌਰ ਤੇ ਨਹੀਂ ਸਨ। ਪੇਂਟਸ ਨੇ ਕਿਹਾ ਹੈ ਕਿ ਦਬਾਅ ਅਤੇ ਉਸ ਦੀ ਵੀਜ਼ਾ ਨਿਰਭਰਤਾ ਨੇ ਇਨਕਾਰ ਕਰਨਾ ਉਸ ਨੂੰ ਅਸੰਭਵ ਬਣਾ ਦਿੱਤਾ ਸੀ। ERA ਨੇ ਇਹ ਵੀ ਪਾਇਆ ਹੈ ਕਿ ਸੋਲਿਸ ਨੇ ਦੋ ਲਾਜ਼ਮੀ ਮਿਹਨਤਨਾਮੇ ਦੀਆਂ ਸਮੀਖਿਆਵਾਂ ਕਰਨ ਵਿੱਚ ਅਸਫਲ ਰਿਹਾ ਹੈ ਤੇ 3 ਮਹੀਨਿਆਂ ਦੀ ਪ੍ਰਮੋਸ਼ਨ ਅਵਧੀ ਤੋਂ ਬਾਅਦ ਅਤੇ ਦੂਜੀ ਸਮਝੌਤੇ ਦੀ ਵਰ੍ਹੇਗੰਢ ਤੱਕ ਉਸਨੇ ਪੇਂਟਸ ਨੂੰ ਕੁਝ ਵੀ ਨਹੀਂ ਦਿੱਤਾ। ਸੋਲਿਸ ਨੇ ਦਲੀਲ ਦਿੱਤੀ ਹੈ ਕਿ ਪੇਂਟਸ ਨੇ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਸਨ, ਪਰ ਅਥਾਰਟੀ ਨੇ ਇਹ ਵੀ ਕਿਹਾ ਹੈ ਕਿ ਸਮੀਖਿਆਵਾਂ ਦੀ ਲੋੜ ਸੀ ਅਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਕੀਤੀਆਂ ਜਾਣੀਆਂ ਚਾਹੀਦੀਆਂ ਸਨ। ਪੇਂਟਸ ਦੇ ਹੋਰ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਗਿਆ ਹੈ, ਜਿਸ ਵਿੱਚ ਦੋਸ਼ ਸ਼ਾਮਲ ਹਨ ਕਿ ਉਸ ਨੂੰ ਡਰਾਈਵਿੰਗ ਨਿਯਮਾਂ ਦੀ ਉਲੰਘਣਾ ਕਰਨ, ਗੈਰ ਸੰਬੰਧਿਤ ਕੰਮ ਕਰਨ ਅਤੇ ਨੁਕਸਦਾਰ ਠੋਸ ਡਿਲੀਵਰੀ ਲਈ ਨਿੱਜੀ ਜ਼ਿੰਮੇਵਾਰੀ ਸਵੀਕਾਰ ਕਰਨ ਲਈ ਮਜਬੂਰ ਕੀਤਾ ਗਿਆ ਸੀ। ਅਥਾਰਟੀ ਨੂੰ ਉਹਨਾਂ ਦਾਅਵਿਆਂ ਦਾ ਸਮਰਥਨ ਕਰਨ ਲਈ ਕੋਈ ਸਬੂਤ ਨਹੀਂ ਮਿਲਿਆ ਹੈ। ਉਸ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਵਿਅਕਤੀਗਤ ਹੀ ਪਾਈਆਂ ਗਈਆਂ ਸਨ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਸੋਲਿਸ ਦਾ ਮਾਣ ਸਨਮਾਨ ਦਾ ਨੁਕਸਾਨ, ਉਸ ਦੀਆਂ ਭਾਵਨਾਵਾਂ ਨੂੰ ਸੱਟ ਲੱਗਣ ਲਈ ਪੇਂਟਸ ਨੂੰ 14,000 ਡਾਲਰ ਦਾ ਮੁਆਵਜ਼ਾ ਦਿੱਤਾ ਜਾਵੇ। ਗੁਆਚੀ ਤਨਖਾਹ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈ। ਲਾਗਤਾਂ ਰਾਖਵੀਆਂ ਰੱਖੀਆਂ ਗਈਆਂ ਹਨ। ਦੋਵੇਂ ਧਿਰਾਂ ਨੂੰ ਨਿੱਜੀ ਤੌਰ ਤੇ ਹੱਲ ਕਰਨ ਲਈ ਵੀ ਕਿਹਾ ਗਿਆ ਹੈ। ਇੱਕ ਪ੍ਰਵਾਸੀ ਕਾਮੇ ਨੂੰ ਲੰਮੇ ਸਮੇਂ ਤੱਕ ਓਵਰਟਾਈਮ ਕਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਉਹ ਆਪਣੇ ਵੀਜ਼ੇ ਦੀ ਪ੍ਰੋਟੈਕਸ਼ਨ ਚਾਹੁੰਦਾ ਸੀ। ਇਸ ਦੇ ਸਬੰਧ ਵਿੱਚ ਹੁਣ ਉਸ ਦੀ ਕੰਪਨੀ Sollys Freight ਨੂੰ ਉਸ ਤੋਂ ਵਾਧੂ ਕੰਮ ਕਰਾਉਣ ਅਤੇ ਤਨਖਾਹ ਨਾ ਦੇਣ ਦੇ ਕਾਰਨ 14,000 ਡਾਲਰ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਹੈ।
ਮਾਰਕਸ ਪੇਂਟਸ ਨੇ ਮਾਰਚ 2022 ਵਿੱਚ ਸੋਲਿਸ ਲਈ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਬਾਅਦ ਵਿੱਚ ਉਸ ਨੂੰ ਕੰਕਰੀਟ ਪਲਾਂਟ ਮੈਨੇਜਰ ਵਜੋਂ ਤਰੱਕੀ ਦੇ ਦਿੱਤੀ ਗਈ। ਨਵੀਂ ਭੂਮਿਕਾ ਦੇ ਹਿੱਸੇ ਵਜੋਂ ਉਹ ਕੁਝ ਵੀਕਐਂਡ ਅਤੇ ਹਫ਼ਤੇ ਦੇ ਵਿੱਚ 40 ਘੰਟੇ ਤੋਂ ਵੱਧ ਕੰਮ ਕਰਨ ਲਈ ਸਹਿਮਤ ਹੋ ਗਿਆ, ਪਰ ਸਿਰਫ ਆਪਸੀ ਸਮਝੌਤੇ ਦੁਆਰਾ ਅਤੇ ਓਵਰਟਾਈਮ ਲਈ 1.5 ਘੰਟੇ ਦੀ ਤਨਖਾਹ ਦੇ ਨਾਲ। ਇਸ ਦੇ ਬਾਵਜੂਦ ਰਿਕਾਰਡ ਦੱਸਦੇ ਹਨ ਕਿ ਪੇਂਟਸ ਨੇ ਨਿਯਮਤ ਤੌਰ ਤੇ ਬਹੁਤ ਜ਼ਿਆਦਾ ਘੰਟੇ ਕੰਮ ਕੀਤਾ, ਜਿਸ ਦੇ ਵਿੱਚ 12 ਸ਼ਨੀਵਾਰ ਵੀ ਸ਼ਾਮਲ ਸਨ। ਉਸਨੇ ਕਿਹਾ ਕਿ ਉਹ ਆਪਣੇ ਕੰਮ ਦੇ ਵੀਜ਼ੇ ਲਈ ਸੋਲਿਸ ਦੇ ਸਮਰਥਨ ਨਾਲ ਜੁੜੇ ਪਹਿਲਾਂ ਦੇ ਦਬਾਅ ਅਤੇ ਕੰਮ ਲਈ ਯੋਗ ਇਕਲੌਤੇ ਵਿਅਕਤੀ ਹੋਣ ਕਾਰਨ ਇਨਕਾਰ ਕਰਨ ਦੇ ਵਿੱਚ ਅਸਮਰੱਥਾ ਮਹਿਸੂਸ ਕਰਦਾ ਸੀ। ਇਹ ਮੁੱਦਾ ਜੁਲਾਈ 2022 ਵਿੱਚ ਉਦੋਂ ਸਾਹਮਣੇ ਆਇਆ, ਜਦੋਂ ਪੇਂਟਸ ਨੇ ਸ਼ੁਰੂ ਦੇ ਵਿੱਚ ਮੈਨੇਜਰ ਐਡ ਸੋਲੀ ਅਤੇ ਐਮਰਜੈਂਸੀ ਸ਼ਨੀਵਾਰ ਸ਼ਿਫਟ ਵਿੱਚ ਕੰਮ ਕਰਨ ਦੀ ਬੇਨਤੀ ਨੂੰ ਠੁਕਰਾ ਦਿੱਤਾ। ਇਨਕਾਰ ਅਤੇ ਉਪਲਬਧ ਡਰਾਈਵਰ ਦੀ ਘਾਟ ਨਾਰਾਜ਼ ਸੋਲੀ ਨੇ ਪੇਂਟਸ ਨੂੰ ਆਪਣੇ ਇਕਰਾਰਨਾਮੇ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾਈਆਂ ਅਤੇ ਆਪਣੇ ਵੀਜ਼ੇ ਲਈ ਕੰਪਨੀ ਦੇ ਸਮਰਥਨ ਦਾ ਹਵਾਲਾ ਵੀ ਦਿੱਤਾ। ਪੇਂਟਸ ਨੇ ਕਿਹਾ ਕਿ ਜੇਕਰ ਉਹ ਇਨਕਾਰ ਕਰਦਾ ਸੀ ਤਾਂ ਉਸ ਦੀ ਨੌਕਰੀ ਅਤੇ ਵੀਜ਼ਾ ਦੋਵੇਂ ਹੀ ਖਤਰੇ ਦੇ ਵਿੱਚ ਸਨ, ਇਸ ਲਈ ਉਹ ਕੰਮ ਕਰਨ ਲਈ ਸਹਿਮਤ ਹੋ ਜਾਂਦਾ ਸੀ। ਸੋਲੀ ਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਨੇ ਇਹ ਟਿੱਪਣੀ ਸਿਰਫ ਨਿਰਾਸ਼ਾ ਵਜੋਂ ਕੀਤੀ ਸੀ, ਨਾ ਕਿ ਕਿਸੇ ਧਮਕੀ ਦੇਣ ਨੂੰ। ਹਾਲਾਂਕਿ ਇਹ ਰੁਜ਼ਗਾਰ ਸੰਬੰਧੀ ਅਥਾਰਟੀ ਯਾਨੀ ਕਿ ERA ਨੇ ਜੂਨ ਦੇ ਵਿੱਚ ਜਾਰੀ ਕੀਤੇ ਗਏ ਇੱਕ ਫੈਸਲੇ ਦੇ ਵਿੱਚ ਪਾਇਆ ਗਿਆ ਹੈ ਕਿ ਦਬਾਅ ਨੇ ਪੇਂਟਸ ਦੁਆਰਾ ਵਾਧੂ ਘੰਟੇ ਕੰਮ ਕਰਨ ਲਈ ਕਿਸੇ ਵੀ ਅਸਲ ਸਮਝੌਤੇ ਨੂੰ ਕਮਜ਼ੋਰ ਕੀਤਾ ਸੀ। ਅਗਸਤ 2022 ਦੇ ਵਿੱਚ ਪੇਂਟਸ ਨੇ ਕੰਮ ਕਰਨ ਦੀ ਸਥਿਤੀਆਂ ਤੇ ਸਮਝੌਤਾ ਕਰਨ ਤੋਂ ਬਾਅਦ ਅਧਿਕਾਰਤ ਤੌਰ ਤੇ ਪਲਾਂਟ ਮੈਨੇਜਰ ਦੀ ਭੂਮਿਕਾ ਸੰਭਾਲ ਲਈ, ਜਦੋਂ ਕਿ ਉਸਨੇ ਮੰਨਿਆ ਕਿ ਉਸ ਨੂੰ ਕੁਝ ਸ਼ਨੀਵਾਰ ਅਤੇ ਵਾਧੂ ਘੰਟੇ ਕੰਮ ਕਰਨ ਦੀ ਲੋੜ ਪੈ ਸਕਦੀ ਸੀ। ਇਹ ਇੱਕ ਸਮਝੌਤੇ ਦੁਆਰਾ ਹੋਣਾ ਸੀ ਤੇ ਇਸ ਲਈ ਉਸ ਨੂੰ ਭੁਗਤਾਨ ਵੀ ਕੀਤਾ ਜਾਣਾ ਸੀ। ਪਰ ERA ਨੇ ਪਾਇਆ ਹੈ ਕਿ ਪੇਂਟਸ ਕੋਲ ਵਾਧੂ ਕੰਮ ਨੂੰ ਰੱਦ ਕਰਨ ਲਈ ਕੋਈ ਅਸਲ ਯੋਗਤਾ ਨਹੀਂ ਸੀ। ਉਹ ਕੁਝ ਖਾਸ ਕੰਮਾਂ ਲਈ ਯੋਗਤਾ ਪ੍ਰਾਪਤ ਇਕੱਲਾ ਸਟਾਫ ਮੈਂਬਰ ਸੀ ਅਤੇ ਰੁਜ਼ਗਾਰ ਸਮਝੌਤੇ ਦੀ ਧਾਰਾ, ਜਿਸ ਦੇ ਵਿੱਚ ਓਵਰਟਾਈਮ ਸੀ, ਆਪਸੀ ਸਮਝੌਤੇ ਦੀ ਲੋੜ ਸੀ, ਨੂੰ ਅਰਥਪੂਰਨ ਤੌਰ ਤੇ ਬਰਕਰਾਰ ਨਹੀਂ ਰੱਖਿਆ ਗਿਆ ਸੀ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਟਿੱਪਣੀਆਂ ਵੀਜ਼ੇ ਨਾਲ ਸੰਬੰਧਿਤ ਧਮਕੀਆਂ ਦੇ ਤੌਰ ਤੇ ਨਹੀਂ ਸਨ। ਪੇਂਟਸ ਨੇ ਕਿਹਾ ਹੈ ਕਿ ਦਬਾਅ ਅਤੇ ਉਸ ਦੀ ਵੀਜ਼ਾ ਨਿਰਭਰਤਾ ਨੇ ਇਨਕਾਰ ਕਰਨਾ ਉਸ ਨੂੰ ਅਸੰਭਵ ਬਣਾ ਦਿੱਤਾ ਸੀ। ERA ਨੇ ਇਹ ਵੀ ਪਾਇਆ ਹੈ ਕਿ ਸੋਲਿਸ ਨੇ ਦੋ ਲਾਜ਼ਮੀ ਮਿਹਨਤਨਾਮੇ ਦੀਆਂ ਸਮੀਖਿਆਵਾਂ ਕਰਨ ਵਿੱਚ ਅਸਫਲ ਰਿਹਾ ਹੈ ਤੇ 3 ਮਹੀਨਿਆਂ ਦੀ ਪ੍ਰਮੋਸ਼ਨ ਅਵਧੀ ਤੋਂ ਬਾਅਦ ਅਤੇ ਦੂਜੇ ਸਮਝੌਤੇ ਦੀ ਵਰ੍ਹੇਗੰਢ ਤੱਕ ਉਸਨੇ ਪੇਂਟਸ ਨੂੰ ਕੁਝ ਵੀ ਨਹੀਂ ਦਿੱਤਾ। ਸੋਲਿਸ ਨੇ ਦਲੀਲ ਦਿੱਤੀ ਹੈ ਕਿ ਪੇਂਟਸ ਨੇ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਸਨ, ਪਰ ਅਥਾਰਟੀ ਨੇ ਇਹ ਵੀ ਕਿਹਾ ਹੈ ਕਿ ਸਮੀਖਿਆਵਾਂ ਦੀ ਲੋੜ ਸੀ ਅਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਕੀਤੀਆਂ ਜਾਣੀਆਂ ਚਾਹੀਦੀਆਂ ਸਨ। ਪੇਂਟਸ ਦੇ ਹੋਰ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਗਿਆ ਹੈ, ਜਿਸ ਵਿੱਚ ਦੋਸ਼ ਸ਼ਾਮਲ ਹਨ ਕਿ ਉਸ ਨੂੰ ਡਰਾਈਵਿੰਗ ਨਿਯਮਾਂ ਦੀ ਉਲੰਘਣਾ ਕਰਨ, ਗੈਰ ਸੰਬੰਧਿਤ ਕੰਮ ਕਰਨ ਅਤੇ ਨੁਕਸਦਾਰ ਠੋਸ ਡਿਲੀਵਰੀ ਲਈ ਨਿੱਜੀ ਜ਼ਿੰਮੇਵਾਰੀ ਸਵੀਕਾਰ ਕਰਨ ਲਈ ਮਜਬੂਰ ਕੀਤਾ ਗਿਆ ਸੀ। ਅਥਾਰਟੀ ਨੂੰ ਉਹਨਾਂ ਦਾਅਵਿਆਂ ਦਾ ਸਮਰਥਨ ਕਰਨ ਲਈ ਕੋਈ ਸਬੂਤ ਨਹੀਂ ਮਿਲਿਆ ਹੈ। ਉਸ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਵਿਅਕਤੀਗਤ ਹੀ ਪਾਈਆਂ ਗਈਆਂ ਸਨ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਸੋਲਿਸ ਦਾ ਮਾਣ ਸਨਮਾਨ ਦਾ ਨੁਕਸਾਨ, ਉਸ ਦੀਆਂ ਭਾਵਨਾਵਾਂ ਨੂੰ ਸੱਟ ਲੱਗਣ ਲਈ ਪੇਂਟਸ ਨੂੰ 14,000 ਡਾਲਰ ਦਾ ਮੁਆਵਜ਼ਾ ਦਿੱਤਾ ਜਾਵੇ। ਗੁਆਚੀ ਤਨਖਾਹ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈ। ਲਾਗਤਾਂ ਰਾਖਵੀਆਂ ਰੱਖੀਆਂ ਗਈਆਂ ਹਨ। ਦੋਵੇਂ ਧਿਰਾਂ ਨੂੰ ਨਿੱਜੀ ਤੌਰ ਤੇ ਹੱਲ ਕਰਨ ਲਈ ਵੀ ਕਿਹਾ ਗਿਆ ਹੈ। ਇੱਕ ਪ੍ਰਵਾਸੀ ਕਾਮੇ ਨੂੰ ਲੰਮੇ ਸਮੇਂ ਤੱਕ ਓਵਰਟਾਈਮ ਕਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਉਹ ਆਪਣੇ ਵੀਜ਼ੇ ਦੀ ਪ੍ਰੋਟੈਕਸ਼ਨ ਚਾਹੁੰਦਾ ਸੀ। ਇਸ ਦੇ ਸਬੰਧ ਵਿੱਚ ਹੁਣ ਉਸ ਦੀ ਕੰਪਨੀ Sollys Freight ਨੂੰ ਉਸ ਤੋਂ ਵਾਧੂ ਕੰਮ ਕਰਾਉਣ ਅਤੇ ਤਨਖਾਹ ਨਾ ਦੇਣ ਦੇ ਕਾਰਨ 14,000 ਡਾਲਰ ਦਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਹੈ। ਮਾਰਕਸ ਪੇਂਟਸ ਨੇ ਮਾਰਚ 2022 ਵਿੱਚ ਸੋਲਿਸ ਲਈ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਬਾਅਦ ਵਿੱਚ ਉਸ ਨੂੰ ਕੰਕਰੀਟ ਪਲਾਂਟ ਮੈਨੇਜਰ ਵਜੋਂ ਤਰੱਕੀ ਦੇ ਦਿੱਤੀ ਗਈ। ਨਵੀਂ ਭੂਮਿਕਾ ਦੇ ਹਿੱਸੇ ਵਜੋਂ ਉਹ ਕੁਝ ਵੀਕਐਂਡ ਅਤੇ ਹਫ਼ਤੇ ਦੇ ਵਿੱਚ 40 ਘੰਟੇ ਤੋਂ ਵੱਧ ਕੰਮ ਕਰਨ ਲਈ ਸਹਿਮਤ ਹੋ ਗਿਆ, ਪਰ ਸਿਰਫ ਆਪਸੀ ਸਮਝੌਤੇ ਦੁਆਰਾ ਅਤੇ ਓਵਰਟਾਈਮ ਲਈ 1.5 ਘੰਟੇ ਦੀ ਤਨਖਾਹ ਦੇ ਨਾਲ। ਇਸ ਦੇ ਬਾਵਜੂਦ ਰਿਕਾਰਡ ਦੱਸਦੇ ਹਨ ਕਿ ਪੇਂਟਸ ਨੇ ਨਿਯਮਤ ਤੌਰ ਤੇ ਬਹੁਤ ਜ਼ਿਆਦਾ ਘੰਟੇ ਕੰਮ ਕੀਤਾ, ਜਿਸ ਦੇ ਵਿੱਚ 12 ਸ਼ਨੀਵਾਰ ਵੀ ਸ਼ਾਮਲ ਸਨ। ਉਸਨੇ ਕਿਹਾ ਕਿ ਉਹ ਆਪਣੇ ਕੰਮ ਦੇ ਵੀਜ਼ੇ ਲਈ ਸੋਲਿਸ ਦੇ ਸਮਰਥਨ ਨਾਲ ਜੁੜੇ ਪਹਿਲਾਂ ਦੇ ਦਬਾਅ ਅਤੇ ਕੰਮ ਲਈ ਯੋਗ ਇਕਲੌਤੇ ਵਿਅਕਤੀ ਹੋਣ ਕਾਰਨ ਇਨਕਾਰ ਕਰਨ ਦੇ ਵਿੱਚ ਅਸਮਰੱਥਾ ਮਹਿਸੂਸ ਕਰਦਾ ਸੀ। ਇਹ ਮੁੱਦਾ ਜੁਲਾਈ 2022 ਵਿੱਚ ਉਦੋਂ ਸਾਹਮਣੇ ਆਇਆ, ਜਦੋਂ ਪੇਂਟਸ ਨੇ ਸ਼ੁਰੂ ਦੇ ਵਿੱਚ ਮੈਨੇਜਰ ਐਡ ਸੋਲੀ ਅਤੇ ਐਮਰਜੈਂਸੀ ਸ਼ਨੀਵਾਰ ਸ਼ਿਫਟ ਵਿੱਚ ਕੰਮ ਕਰਨ ਦੀ ਬੇਨਤੀ ਨੂੰ ਠੁਕਰਾ ਦਿੱਤਾ। ਇਨਕਾਰ ਅਤੇ ਉਪਲਬਧ ਡਰਾਈਵਰ ਦੀ ਘਾਟ ਤੋਂ ਨਿਰਾਸ਼ ਸੋਲੀ ਨੇ ਪੇਂਟਸ ਨੂੰ ਆਪਣੇ ਇਕਰਾਰਨਾਮੇ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾਈਆਂ ਅਤੇ ਆਪਣੇ ਵੀਜ਼ੇ ਲਈ ਕੰਪਨੀ ਦੇ ਸਮਰਥਨ ਦਾ ਹਵਾਲਾ ਵੀ ਦਿੱਤਾ। ਪੇਂਟਸ ਨੇ ਕਿਹਾ ਕਿ ਜੇਕਰ ਉਹ ਇਨਕਾਰ ਕਰਦਾ ਸੀ ਤਾਂ ਉਸ ਦੀ ਨੌਕਰੀ ਅਤੇ ਵੀਜ਼ਾ ਦੋਵੇਂ ਹੀ ਖਤਰੇ ਦੇ ਵਿੱਚ ਸਨ, ਇਸ ਲਈ ਉਹ ਕੰਮ ਕਰਨ ਲਈ ਸਹਿਮਤ ਹੋ ਜਾਂਦਾ ਸੀ। ਸੋਲੀ ਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਨੇ ਇਹ ਟਿੱਪਣੀ ਸਿਰਫ ਨਿਰਾਸ਼ਾ ਵਜੋਂ ਕੀਤੀ ਸੀ, ਨਾ ਕਿ ਕਿਸੇ ਧਮਕੀ ਦੇਣ ਨੂੰ। ਹਾਲਾਂਕਿ ਇਹ ਰੁਜ਼ਗਾਰ ਸੰਬੰਧੀ ਅਥਾਰਟੀ ਯਾਨੀ ਕਿ ERA ਨੇ ਜੂਨ ਦੇ ਵਿੱਚ ਜਾਰੀ ਕੀਤੇ ਗਏ ਇੱਕ ਫੈਸਲੇ ਦੇ ਵਿੱਚ ਪਾਇਆ ਗਿਆ ਹੈ ਕਿ ਦਬਾਅ ਨੇ ਪੇਂਟਸ ਦੁਆਰਾ ਵਾਧੂ ਘੰਟੇ ਕੰਮ ਕਰਨ ਲਈ ਕਿਸੇ ਵੀ ਅਸਲ ਸਮਝੌਤੇ ਨੂੰ ਕਮਜ਼ੋਰ ਕੀਤਾ ਸੀ। ਅਗਸਤ 2022 ਦੇ ਵਿੱਚ ਪੇਂਟਸ ਨੇ ਕੰਮ ਕਰਨ ਦੀ ਸਥਿਤੀਆਂ ਤੇ ਸਮਝੌਤਾ ਕਰਨ ਤੋਂ ਬਾਅਦ ਅਧਿਕਾਰਤ ਤੌਰ ਤੇ ਪਲਾਂਟ ਮੈਨੇਜਰ ਦੀ ਭੂਮਿਕਾ ਸੰਭਾਲ ਲਈ, ਜਦੋਂ ਕਿ ਉਸਨੇ ਮੰਨਿਆ ਕਿ ਉਸ ਨੂੰ ਕੁਝ ਸ਼ਨੀਵਾਰ ਅਤੇ ਵਾਧੂ ਘੰਟੇ ਕੰਮ ਕਰਨ ਦੀ ਲੋੜ ਪੈ ਸਕਦੀ ਸੀ। ਇਹ ਇੱਕ ਸਮਝੌਤੇ ਦੁਆਰਾ ਹੋਣਾ ਸੀ ਤੇ ਇਸ ਲਈ ਉਸ ਨੂੰ ਭੁਗਤਾਨ ਵੀ ਕੀਤਾ ਜਾਣਾ ਸੀ। ਪਰ ERA ਨੇ ਪਾਇਆ ਹੈ ਕਿ ਪੇਂਟਸ ਕੋਲ ਵਾਧੂ ਕੰਮ ਨੂੰ ਰੱਦ ਕਰਨ ਲਈ ਕੋਈ ਅਸਲ ਯੋਗਤਾ ਨਹੀਂ ਸੀ। ਉਹ ਕੁਝ ਖਾਸ ਕੰਮਾਂ ਲਈ ਯੋਗਤਾ ਪ੍ਰਾਪਤ ਇਕੱਲਾ ਸਟਾਫ ਮੈਂਬਰ ਸੀ ਅਤੇ ਰੁਜ਼ਗਾਰ ਸਮਝੌਤੇ ਦੀ ਧਾਰਾ, ਜਿਸ ਦੇ ਵਿੱਚ ਓਵਰਟਾਈਮ ਸੀ, ਆਪਸੀ ਸਮਝੌਤੇ ਦੀ ਲੋੜ ਸੀ, ਨੂੰ ਅਰਥਪੂਰਨ ਤੌਰ ਤੇ ਬਰਕਰਾਰ ਨਹੀਂ ਰੱਖਿਆ ਗਿਆ ਸੀ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਟਿੱਪਣੀਆਂ ਵੀਜ਼ੇ ਨਾਲ ਸੰਬੰਧਿਤ ਧਮਕੀਆਂ ਦੇ ਤੌਰ ਤੇ ਨਹੀਂ ਸਨ।
ਪੇਂਟਸ ਨੇ ਕਿਹਾ ਹੈ ਕਿ ਦਬਾਅ ਅਤੇ ਉਸ ਦੀ ਵੀਜ਼ਾ ਨਿਰਭਰਤਾ ਨੇ ਇਨਕਾਰ ਕਰਨਾ ਉਸ ਨੂੰ ਅਸੰਭਵ ਬਣਾ ਦਿੱਤਾ ਸੀ। ERA ਨੇ ਇਹ ਵੀ ਪਾਇਆ ਹੈ ਕਿ ਸੋਲਿਸ ਨੇ ਦੋ ਲਾਜ਼ਮੀ ਮਿਹਨਤਨਾਮੇ ਦੀਆਂ ਸਮੀਖਿਆਵਾਂ ਕਰਨ ਵਿੱਚ ਅਸਫਲ ਰਿਹਾ ਹੈ ਤੇ 3 ਮਹੀਨਿਆਂ ਦੀ ਪ੍ਰਮੋਸ਼ਨ ਅਵਧੀ ਤੋਂ ਬਾਅਦ ਅਤੇ ਦੂਜੇ ਸਮਝੌਤੇ ਦੀ ਵਰ੍ਹੇਗੰਢ ਤੱਕ ਉਸਨੇ ਪੇਂਟਸ ਨੂੰ ਕੁਝ ਵੀ ਨਹੀਂ ਦਿੱਤਾ। ਸੋਲਿਸ ਨੇ ਦਲੀਲ ਦਿੱਤੀ ਹੈ ਕਿ ਪੇਂਟਸ ਨੇ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਸਨ, ਪਰ ਅਥਾਰਟੀ ਨੇ ਇਹ ਵੀ ਕਿਹਾ ਹੈ ਕਿ ਸਮੀਖਿਆਵਾਂ ਦੀ ਲੋੜ ਸੀ ਅਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਕੀਤੀਆਂ ਜਾਣੀਆਂ ਚਾਹੀਦੀਆਂ ਸਨ। ਪੇਂਟਸ ਦੇ ਹੋਰ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਗਿਆ ਹੈ, ਜਿਸ ਵਿੱਚ ਦੋਸ਼ ਸ਼ਾਮਲ ਹਨ ਕਿ ਉਸ ਨੂੰ ਡਰਾਈਵਿੰਗ ਨਿਯਮਾਂ ਦੀ ਉਲੰਘਣਾ ਕਰਨ, ਗੈਰ ਸੰਬੰਧਿਤ ਕੰਮ ਕਰਨ ਅਤੇ ਨੁਕਸਦਾਰ ਠੋਸ ਡਿਲੀਵਰੀ ਲਈ ਨਿੱਜੀ ਜ਼ਿੰਮੇਵਾਰੀ ਸਵੀਕਾਰ ਕਰਨ ਲਈ ਮਜਬੂਰ ਕੀਤਾ ਗਿਆ ਸੀ। ਅਥਾਰਟੀ ਨੂੰ ਉਹਨਾਂ ਦਾਅਵਿਆਂ ਦਾ ਸਮਰਥਨ ਕਰਨ ਲਈ ਕੋਈ ਸਬੂਤ ਨਹੀਂ ਮਿਲਿਆ ਹੈ। ਉਸ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਵਿਅਕਤੀਗਤ ਹੀ ਪਾਈਆਂ ਗਈਆਂ ਸਨ। ਫੈਸਲੇ ਦੇ ਵਿੱਚ ਕਿਹਾ ਗਿਆ ਹੈ ਕਿ ਸੋਲਿਸ ਦਾ ਮਾਣ ਸਨਮਾਨ ਦਾ ਨੁਕਸਾਨ, ਉਸ ਦੀਆਂ ਭਾਵਨਾਵਾਂ ਨੂੰ ਸੱਟ ਲੱਗਣ ਲਈ ਪੇਂਟਸ ਨੂੰ 14,000 ਡਾਲਰ ਦਾ ਮੁਆਵਜ਼ਾ ਦਿੱਤਾ ਜਾਵੇ। ਗੁਆਚੀ ਤਨਖਾਹ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਹੈ। ਲਾਗਤਾਂ ਰਾਖਵੀਆਂ ਰੱਖੀਆਂ ਗਈਆਂ ਹਨ। ਦੋਵੇਂ ਧਿਰਾਂ ਨੂੰ ਨਿੱਜੀ ਤੌਰ ਤੇ ਹੱਲ ਕਰਨ ਲਈ ਵੀ ਕਿਹਾ ਗਿਆ ਹੈ।